ਇਹ ਜੀ ਬਲੱਡ ਲਾਈਨ ਤਾਂ ਹੈਗੀ ਬਾਈ ਪੰਮਾ ਜੀ ਦੀ ਬਲੱਡ ਲਾਈਨ ਚ।
ਅੱਛਾ।
ਲੀਟਰ ਮੰਨ ਲਓ ਸੇਲ ਕਰਤਾ ਜੀ ਆਪਣਾ ਆਪਦਾ।
ਅੱਛਾ, ਠੀਕ ਹੈ, ਜਿਹੜਾ ਪਿੱਛੇ ਜੇ ਤੇ ਸੁਣਿਆ ਸੀ ਦੋ ਲੱਖ ਸੱਠ ਹਜ਼ਾਰ ਦਾ
ਹਾਂ ਬਾਈ, ਦੋ ਲੱਖ ਸੱਠ ਹਜ਼ਾਰ ਦਾ ਬਾਈ ਓਮ ਨੇ ਵਿਕਾਇਆ ਸੀਗਾ, ਸੌਦਾ ਕਰਾਇਆ ਸੀਗਾ ਜੀ।
ਵਕਾਇਆ ਸੀ ਤੇ ਉਹ ਲੈ ਕੇ।
ਡਾਕਟਰ ਮੁਸਤਾਕ ਜੀ ਦੇ ਉਹ ਪਾਟੇ ਕੰਨ ਵਾਲੇ ਬੱਕਰੇ ਦੀ ਪੱਠ ਹੈ ਜੀ।
ਅੱਛਾ, ਠੀਕ ਹੈ ਜੀ, ਆਹ ਡਾਕਟਰ ਮੁਸਤਾਕ ਦੀ ਬਲੱਡ ਲਾਈਨ ਆ ਗਈ।
ਹਾਂਜੀ,
ਇਹ ਉਹਨਾਂ ਤੋਂ ਪੱਠ ਖਰੀਦੀ ਸੀ। ਲਓ ਜੀ ਦੋਸਤੋ, ਅੱਜ ਤੁਹਾਨੂੰ ਇਹੋ ਜਿਹੇ ਸ਼ਖਸ ਨਾਲ ਮਿਲਾਣ ਜਾ ਰਹੇ ਹਾਂ ਜਿਹੜੇ ਬ- ਬੀਟਲ ਬੱਕਰੀਆਂ ਦੇ ਕਿੰਗ, ਬੀਟਲ ਬੱਕਰੀਆਂ ਦੇ ਬਾਦਸ਼ਾਹ। ਕਿੰਗ ਅਸੀਂ ਐਸ ਕਰਕੇ ਕਹਿ ਰਹੇ ਹਾਂ ਕਿ ਜਿਹੜੇ ਗਰੀਬ ਪਰਿਵਾਰ ਦੇ ਵਿੱਚ ਰਹਿ ਕੇ ਵੀ ਤਿੰਨ ਸੌ ਰੁਪਇਆ ਦਿਹਾੜੀ ਕਰਕੇ ਆਪਣਾ ਵੀ ਪੇਟ ਪਾਲਦੇ ਨੇ ਤੇ ਬੱਕਰੀਆਂ ਦਾ ਵੀ, ਆਪਣੇ ਪਰਿਵਾਰ ਦਾ ਵੀ, ਜਿਨ੍ਹਾਂ ਨੇ ਪੂਰੀ ਜ਼ਿੰਮੇਵਾਰੀ ਸਾਂਭੀ ਤੇ ਇਹਨਾਂ ਬੱਕਰੀਆਂ ਦੀ ਵੀ। ਚੰਗੀਆਂ ਬੱਕਰੀਆਂ ਨੇ, ਟੋਪ ਦੀਆਂ ਨੇ, ਚੰਗੀ ਬਲੱਡ ਲਾਈਨ, ਸਾਰੀ ਹੀ ਬਲੱਡ ਲਾਈਨਾਂ, ਜਿੰਨੀਆਂ ਵੀ ਬਲੱਡ ਲਾਈਨਾਂ ਨੇ ਸਾਰੀਆਂ ਤੇ ਹੀ ਉਹਨਾਂ ਨੇ ਕੰਮ ਕੀਤਾ। ਕਿਸੇ ਨਾਲ ਉਹਦੀ ਕੋਈ ਵੈਰ ਵਿਰੋਧਤਾ ਨਹੀਂ, ਕਿਸੇ ਤਰ੍ਹਾਂ ਦੀ ਕੋਈ ਨਫ਼ਰਤ ਨਹੀਂ, ਸਿਰਫ ਜਾਨਵਰ ਨਾਲ ਪਿਆਰ ਹੈ। ਚੰਗੀ ਕੁਆਲਿਟੀ ਦਾ ਜਾਨਵਰ ਜਿੱਥੋਂ ਉਹਨਾਂ ਨੂੰ ਮਿਲਿਆ, ਚਾਹੇ ਬੱਕਰੀ ਕ੍ਰਾਸ ਕਰਾਣੀ ਪਈ, ਚਾਹੇ ਉਹਨਾਂ ਨੂੰ ਬੱਕਰੀ ਖਰੀਦ ਕੇ ਲਿਆਉਣੀ ਪਈ, ਉਹਨਾਂ ਖਰੀਦ ਕੇ ਵੀ ਲਿਆਂਦੀ ਤੇ ਬੱਕਰੀ ਕ੍ਰਾਸ ਕਰਾ ਕੇ ਵੀ ਲਿਆਂਦੀ। ਤੇ ਉਹਨਾਂ ਦਾ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਿੰਨਾ ਰਿਕਾਰਡ ਤੇ ਜਿੰਨਾ ਉਹਨਾਂ ਦਾ ਸਫ਼ਰ ਤੇ ਜਿੰਨਾ ਸੰਘਰਸ਼ ਸੀ, ਅੱਜ ਉਸ ਸ਼ਖਸ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ। ਉਹ ਹੈਗੇ ਜੀ ਸਾਡੇ ਸੱਜਣ ਧਰਮਪਾਲ ਜੀ, ਪਿੰਡ ਸਿੰਘਪੁਰਾ ਤੋਂ, ਜਿਨ੍ਹਾਂ ਨੇ ਅੱਜ ਤੱਕ ਇਹ ਸਫ਼ਰ ਤੈਅ ਕੀਤਾ। ਕਿ ਤੁਸੀਂ ਉਹਨਾਂ ਦੀਆਂ ਬੱਕਰੀਆਂ ਵੇਖ ਸਕਦੇ ਹੋ, ਕੱਲੀ ਕੱਲੀ ਬੱਕਰੀ ਤੁਹਾਨੂੰ ਵਿਖਾਵਾਂਗੇ। ਹਾਂਜੀ ਧਰਮਪਾਲ ਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ ਡਾਕਟਰ ਸਾਹਿਬ।
ਹੋਰ ਠੀਕ ਠਾਕ ਜੀ?
ਹੋਰ ਜੀ, ਬਹੁਤ ਵਧੀਆ ਜੀ।
ਅੱਛਾ ਜੀ, ਇਹ ਆਪਣੇ ਘਰ ਦੀਆਂ ਨੇ ਜਾਂ ਆਪਾਂ ਮੁੱਲ ਲੈ ਕੇ ਆਏ ਹਾਂ? ਜਦੋਂ ਆਪਾਂ ਕੰਮ ਸ਼ੁਰੂ ਕੀਤਾ ਸੀ?
ਡਾਕਟਰ ਸਾਹਿਬ, ਸ਼ੁਰੂ ਕੰਮ ਕੀਤੇ ਨੂੰ ਆਪਾਂ ਨੂੰ ਹੋ ਗਏ ਤਕਰੀਬਨ ਦੋ ਹਜ਼ਾਰ ਬਾਰਾਂ ਤੋਂ ਕੀਤਾ ਜੀ।
ਅੱਛਾ, ਦੋ ਹਜ਼ਾਰ ਬਾਰਾਂ ਤੋਂ ਆਪਣਾ ਜੱਦੀ ਪੁਸ਼ਤੀ ਕੰਮ ਨਹੀਂ ਗਾ ਇਹ।
ਜੱਦੀ ਪੁਸ਼ਤੀ ਕੰਮ ਨਹੀਂ ਹੈਗਾ ਜੀ।
ਅੱਛਾ, ਦੋ ਹਜ਼ਾਰ ਬਾਰਾਂ ਤੋਂ ਇਹ ਕੰਮ।
ਇੱਕ ਦੋ ਪਸ਼ੂ ਆਪਾਂ ਰੱਖਦੇ ਰਹੇ ਹਾਂ ਕਾਫੀ ਸਾਲਾਂ ਤੋਂ।
ਠੀਕ ਠੀਕ ਹੈ ਜੀ।
ਠੀਕ ਹੈ ਜੀ। ਤੇ ਉਸ ਤੋਂ ਐਵੇਂ ਆ ਵੀ ਕਦੇ ਦੋ ਰਹਿ ਗਈਆਂ, ਕਦੇ ਚਾਰ ਹੋ ਗਈਆਂ। ਘਰ ਦੇ ਹਾਲਾਤ ਹੀ ਇਹੋ ਜਿਹੇ ਸੀ ਕਿ ਪਸ਼ੂ ਆਪਾਂ ਨਹੀਂ ਵਧਾ ਸਕੇ।
ਵੇਖੋ ਜੀ ਹਾਲਾਤ ਧਰਮਪਾਲ ਜੀ, ਚਲੋ ਗਰੀਬੀ ਉਹ ਤਾਂ ਹਾਲਾਤ ਦੱਸਦੇ ਨੇ ਤੁਹਾਡੇ, ਪਰ ਫੇਰ ਵੀ ਐਡੀਆਂ ਐਡੀਆਂ ਬੱਕਰੀਆਂ ਅਸੀਂ ਸ਼ਾਇਦ ਕਿਸੇ ਚੰਗੇ ਫਾਰਮਾਂ 'ਚ ਨਹੀਂ ਵੇਖੀਆਂ। ਤੁਸੀਂ ਇੱਕ ਗਰੀਬ ਕਿੱਲੇ ਤੇ ਬੰਨ੍ਹ ਕੇ ਵੀ, ਕਿੱਲੇ ਨਾਲ ਬੰਨੀਆਂ ਨੇ, ਰੱਸੀ ਨਾਲ ਬੰਨੀਆਂ ਨੇ, ਤੁਸੀਂ ਵੇਖ ਸਕਦੇ ਜੇ। ਹਾਈਟ ਇਹਦੀ ਕਿੰਨੀ ਹੋਊਗੀ?
ਇਹਦੀ ਹਾਈਟ ਇਕਤਾਲੀ ਇੰਚ ਹੋਊਗੀ।
ਇਕਤਾਲੀ ਇੰਚ। ਇਹ ਪੱਠ ਹੈ ਜੀ?
ਹਾਂ, ਇਹ ਪੱਠ ਹੈ ਜੀ।
ਠੀਕ ਹੈ ਜੀ, ਸੂਆ ਲਿਆ ਇਹਦੇ ਤੋਂ?
ਹਾਂ, ਇੱਕ ਸੂਆ ਲਿਆ ਜੀ, ਦੋ ਸੂਏ ਸੂਪੀ ਜੀ।
ਅ- ਠੀਕ ਹੈ ਜੀ,
ਇੱਕ ਪਹਿਲਾਂ ਸੂਏ ਦੀ ਪੱਠ ਵੀ ਦਿਖਾਵਾਂਗੇ ਤੁਹਾਨੂੰ। ਇਹ ਸੂਏ ਦੇ ਵੀ ਚਾਰ ਬੱਚੇ ਦਿੱਤੇ ਤੇ ਪਿਛਲੇ ਸੂਏ ਵੀ ਚਾਰ ਬੱਚੇ ਸੀਗੇ ਜੀ।
ਠੀਕ ਹੈ ਜੀ, ਠੀਕ ਹੈ ਜੀ। ਧਰਮ ਆ ਤੁਸੀਂ ਵੇਖ ਸਕਦੇ ਹੋ, ਚੰਗੀ ਸਕਿਨ ਕੁਆਲਿਟੀ, ਚੰਗਾ ਕੰਨ, ਖੁੱਲੇ ਹੱਡ ਪੈਰਾਂ ਦੀ।
ਤੇ ਇਹ ਕਿਹੜੀ ਬਲੱਡ ਲਾਈਨ ਤੋਂ?
ਇਹ ਜੀ ਬਲੱਡ ਲਾਈਨ ਤਾਂ ਹੈਗੀ ਬਾਈ ਪੰਮਾ ਜੀ ਦੀ ਬਲੱਡ ਲਾਈਨ ਚ।
ਅੱਛਾ, ਠੀਕ ਹੈ। ਤੇ ਤੁਹਾਡੇ ਕੋਲ ਕਿਵੇਂ ਪਹੁੰਚੀ ਹੈ?
ਇਹ ਆਪਾਂ ਬਾਈ ਤੁਲਸੀ ਕੋਲੋਂ ਪਿੰਡ ਚਵਾੜਿਆਂ ਵਾਲੀ ਤੋਂ ਲੈ ਕੇ ਆਏ ਸੀਗੇ ਪੱਠਾ।
ਅੱਛਾ, ਠੀਕ ਹੈ ਜੀ।
ਹਾਂਜੀ।
ਇਹ ਤੁਸੀਂ ਪੱਠ ਲਿਆਏ ਕਿ ਤੁਹਾਡੇ ਘਰੇ ਪੈਦਾ ਹੋਈ ਹੈ?
ਨਹੀਂ ਨਹੀਂ, ਇਹ ਆਪਾਂ ਪੱਠ ਲੈ ਕੇ ਆਏ, ਤੁਲਸੀ ਤੋਂ ਪੱਠ ਲੈ ਕੇ ਆਏ।
ਅੱਛਾ, ਇਹ ਤੁਲਸੀ ਤੋਂ ਤੁਸੀਂ ਲੈ ਕੇ ਆਏ। ਠੀਕ ਹੈ ਜੀ, ਠੀਕ ਹੈ। ਤੇ ਤੁਹਾਡੇ ਕੋਲ ਕਿੰਨੀ ਤਰ੍ਹਾਂ ਦੀ ਕਿੰਨੀਆਂ ਬਲੱਡ ਲਾਈਨਾਂ ਨੇ ਜਿਨ੍ਹਾਂ ਤੇ ਤੁਸੀਂ ਕੰਮ ਕਰ ਰਹੇ?
ਆਪਣੇ ਕੋਲ ਜੀ ਤਿੰਨ ਬਲੱਡ ਲਾਈਨ ਹੈਗੀ।
ਅੱਛਾ, ਤਿੰਨ ਬਲੱਡ ਲਾਈਨਾਂ ਨੇ। ਅਕਸਰ ਹੀ ਇੱਕ ਫਾਰਮਾਂ ਦੇ ਵਿੱਚ ਇਹ ਗੱਲ ਜ਼ਰੂਰ ਵੇਖੀ ਜਾਂਦੀ ਹੈ ਕਿ ਅਸੀਂ ਇੱਕੋ ਬਲੱਡ ਲਾਈਨ ਤੇ ਕੰਮ ਕਰਦੇ ਹਾਂ। ਤੁਸੀਂ ਉਹਨਾਂ ਨੂੰ ਕੀ ਸੁਨੇਹਾ ਵੈਸੇ ਦੇਣਾ ਚਾਹੋਗੇ ਵੀ ਇੱਕ ਬਲੱਡ ਲਾਈਨ ਤੇ ਕਰਨਾ ਚਾਹੀਦਾ ਜਾਂ ਚੰਗੇ ਜਾਨਵਰਾਂ ਤੇ ਕਰਨਾ ਚਾਹੀਦਾ?
ਦੇਖੋ ਜੀ, ਪਹਿਲੀ ਗੱਲ ਤਾਂ ਆਪੋ ਆਪਣੀ ਸੋਚ ਹੈ, ਠੀਕ ਹੈ ਜੀ।
ਆਹ ਤਾਂ ਹੈਗਾ ਹੀ ਹੈ ਜੀ।
ਤੇ ਮੇਰੀ ਸੋਚ ਤਾਂ ਚੰਗੀ ਇਸ ਲਈ ਹੈ ਕਿਉਂਕਿ ਆਪਣਾ ਹਰ ਫਾਰਮਰ ਸੱਜਣ ਹੈ, ਠੀਕ ਹੈ ਜੀ।
ਆ ਠੀਕ ਹੈ ਜੀ,
ਆਪਾਂ ਨੂੰ ਕਿਸੇ ਨਾਲ ਨਫ਼ਰਤ ਨਹੀਂ ਹੈਗੀ, ਠੀਕ ਹੈ ਜੀ।
ਠੀਕ ਹੈ ਜੀ।
ਜਿਵੇਂ ਬਾਈ ਓਮ ਕਹਿ ਲਓ, ਠੀਕ ਹੈ ਜੀ, ਉਹਨਾਂ ਦੇ ਬਰੀਡਰ ਤੋਂ ਵੀ ਆਪਾਂ ਇੱਕ ਬੱਕਰੀ ਕ੍ਰੋਸ ਕਰਾ ਕੇ ਲੈ ਕੇ ਆਏ ਹਾਂ, ਠੀਕ ਹੈ ਜੀ, ਸਜਰਾਣੇ ਵਾਲੇ, ਕਿ ਉਹ ਆਪਾਂ ਨੂੰ ਨਾ ਨਹੀਂ ਕਰਦੇ ਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਉਹ ਉਹ ਅੱਛਾ, ਠੀਕ ਹੈ ਜੀ, ਜਿਹੜੇ ਸਜਰਾਣੇ ਵਾਲੇ। ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ,
ਤੇ ਡਾਕਟਰ ਮੁਸਤਾਕ ਜੀ ਹੋ ਗਏ, ਉਹਨਾਂ ਦੇ ਬੱਕਰੇ ਦੀ ਵੀ ਇੱਕ ਪੱਠ ਆਪਾਂ ਉਹ ਵੀ ਤੁਹਾਨੂੰ ਦਿਖਾਵਾਂਗੇ, ਠੀਕ ਹੈ ਜੀ।
ਠੀਕ ਹੈ ਜੀ,
ਜਿਹੜਾ ਬੱਕਰਾ ਉਹਨਾਂ ਦਾ ਨਾਮੀ ਵੇਖਿਆ ਸੀਗਾ, ਪਾਟੇ ਕੰਨ ਵਾਲਾ ਬੱਕਰਾ, ਜਿਹੜਾ ਕੋਈ ਬਾਹਰ ਦੇ ਬੰਦੇ ਨੇ ਖਰੀਦਿਆ ਸੀ।
ਠੀਕ ਹੈ ਜੀ। ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ। ਤੇ ਜ਼ਿਆਦਾ ਪਸ਼ੂ ਆਪਣੇ ਕੋਲ ਹੈਗੇ ਬਾਈ ਪੰਮਾ ਜੀ ਦੀ ਲਾਈਨ ਦੇ ਆ।
ਅੱਛਾ, ਜ਼ਿਆਦਾ ਪੰਮਾ ਜੀ ਲੈਣ ਦੇ ਨੇ। ਠੀਕ ਹੈ ਜੀ,
ਤੇ ਇਹ ਆਪਾਂ ਬਾਈ ਤੁਲਸੀ ਨੇ ਕੁਛ ਤਾਂ ਆਪਾਂ ਨੂੰ ਬੱਚੇ ਦਿੱਤੇ ਸੀ ਤੇ ਕੁਛ ਆਪਾਂ ਨੇ ਬੱਕਰੀਆਂ ਤੇ ਉਹਨਾਂ ਨੇ ਬਰੀਡਰ ਮੰਨ ਲਓ ਛੱਡਿਆ ਸੀ, ਬੱਕਰੀਆਂ ਕ੍ਰਾਸ ਕਰਾਈਆਂ ਸੀ ਉਹਨਾਂ ਦੇ ਬਰੀਡਰ ਤੋਂ,
ਠੀਕ ਹੈ ਜੀ। ਅੱਛਾ, ਜਿਹੜਾ ਤੁਲਸੀ ਕੋਲ ਬਰੀਡਰ ਸੀਗਾ ਟਾਈਗਰ ਨਾਂ ਦਾ, ਪਿੱਛੇ ਦੇ ਐਕਸਪਾਇਰ ਹੋ ਗਿਆ।
ਟਾਈਗਰ ਨਾਲ। ਹਾਂਜੀ,
ਅੱਛਾ, ਉਹਦੀ ਬਲੱਡ ਲਾਈਨ। ਠੀਕ ਹੈ ਜੀ।
ਇਹ ਉਸੇ ਟਾਈਗਰ ਦੀਆਂ ਬੱਚੀਆਂ ਜੀ।
ਅੱਛਾ, ਉਸ ਟਾਈਗਰ ਦੀ ਬੱਚੀ ਹੈ ਜੀ।
ਜੀ ਟਾਈਗਰ
ਠੀਕ ਹੈ ਜੀ, ਠੀਕ ਹੈ,
ਟਾਈਗਰ ਦੀਆਂ ਆਪਣੇ ਕੋਲੇ ਤਿੰਨ ਪੱਠਾਂ ਜੀ।
ਠੀਕ ਹੈ ਜੀ।
ਹਾਂਜੀ, ਇੱਕ ਇਹ ਪੱਠ ਹੈ ਜੀ।
ਤੇ ਲਓ ਧਰਮਪਾਲ ਜੀ, ਤੁਸੀਂ ਸਾਨੂੰ ਨਾ ਜਿੰਨੀਆਂ ਬੱਕਰੀਆਂ ਨੇ, ਚੰਗੀਆਂ ਬੱਕਰੀਆਂ ਵੈਸੇ ਤੁਹਾਡੀਆਂ, ਤੇ ਕੱਲੀ ਕੱਲੀ ਬੱਕਰੀ ਨਾ ਤੁਸੀਂ ਸਾਨੂੰ ਵਿਖਾਓਗੇ?
ਹਾਂਜੀ ਹਾਂਜੀ,
ਲਓ ਜੀ, ਤੇ ਇਹ ਬੱਕਰੀ ਜਿਹੜੀ ਤੁਹਾਡੇ ਕੋਲ ਆ, ਸ਼ੇਰੀ ਬੱਕਰੀ ਆ ਇਹ ਜੀ?
ਇਹ ਬਾਈ ਪੰਮਾ ਜੀ ਦੀ ਲਾਈਨ ਚੋਂ ਹੈ ਜੀ।
ਅੱਛਾ, ਪੰਮਾ ਜੀ ਦੇ। ਠੀਕ ਹੈ ਜੀ, ਠੀਕ ਹੈ,
ਹਾਂਜੀ, ਇਹ ਵੀ ਉਹਨਾਂ ਦੀ ਲਾਈਨ ਚੋਂ ਬੱਕਰੀ ਹੈ ਜੀ, ਸ਼ਹਿਰੀ ਬੱਕਰੀ ਹੈ, ਠੀਕ ਹੈ।
ਠੀਕ ਹੈ ਜੀ। ਲਓ ਜੀ, ਵੇਖੋ ਤੁਸੀਂ ਚੰਗੇ ਖੁੱਲੇ ਕੰਨ, ਤੇ ਹਾਈਟ ਕੀ ਹੋਊਗੀ ਇਹਨਾਂ ਦੇ ਕੰਨਾਂ ਦੀ?
ਹਾਈਟ ਇਸ ਬੱਕਰੀ ਦਾ ਕੰਨ ਹੈਗਾ ਜੀ ਸਤਾਰਾਂ ਇੰਚ,
ਸਤਾਰਾਂ ਇੰਚ ਕੰਨ ਹੈ ਜੀ, ਤੇ ਖੁੱਲਾ ਮੇਰੇ ਹਿਸਾਬ ਨਾਲ ਸੱਤ ਇੰਚ ਦੇ ਕਰੀਬ ਹੋਊਗਾ ਜੀ।
ਸਤਾਰਾਂ ਇੰਚ ਦਾ ਕੰਨ ਹੈ ਜੀ।
ਸਤਾਰਾਂ ਇੰਚ ਕੰਨ ਹੈ ਜੀ, ਖੁੱਲੇ ਹੱਡਾਂ ਪੈਰਾਂ ਦੀ, ਸੋਹਣੀ ਸ਼ਕਲ, ਤੇ ਸਿੰਗ ਵੀ ਪਿੱਛੇ ਕੁੰਡੇ ਸਿੰਗ ਹੈ, ਸਿੱਧੇ ਸਿੰਗ ਹੈ ਜੀ, ਵੇਖੋ ਤੁਸੀਂ।
ਤੇ ਆਹ ਬੱਕਰੀ ਬੱਚੀ ਵੀ ਆ ਗਈ ਜੀ, ਟਾਈਗਰ ਦੀ ਬੱਚੀ ਹੈ।
ਅੱਛਾ, ਇਹ ਟਾਈਗਰ ਦੀ ਬੱਚੀ ਹੈ ਜੀ।
ਹਾਂ, ਇਹ ਵੀ ਪੱਠ ਟਾਈਗਰ ਦੇ ਹੈ ਜੀ।
ਠੀਕ ਹੈ, ਤੁਲਸੀ ਵਾਲੇ ਦੀ। ਠੀਕ ਹੈ ਜੀ, ਠੀਕ ਹੈ।
ਹਾਂਜੀ, ਇਹਦਾ ਕੰਨ ਤਕਰੀਬਨ ਅਠਾਰਾਂ ਇੰਚ ਹੈ ਜੀ।
ਉਹਦਾ ਮੇਰੇ ਹਿਸਾਬ ਨਾਲ ਪ੍ਰਿੰਟ ਵੀ ਇਸ ਕਲਰ 'ਚ ਸੀਗਾ।
ਹਾਂ, ਸੇਮ ਇਸੇ ਰੰਗ 'ਚ ਸੀ।
ਠੀਕ ਹੈ ਜੀ, ਠੀਕ ਹੈ। ਵੈਸੇ ਇੱਕ ਗੱਲ ਅਸੀਂ ਧਰਮਪਾਲ ਜੀ ਤੁਹਾਨੂੰ ਪੁੱਛਣਾ ਚਾਹਾਂਗੇ ਵੀ ਤੁਹਾਡਾ ਵੈਸੇ ਫੇਵਰੇਟ ਰੰਗ ਕਿਹੜਾ ਹੈ ਕਿ ਸਾਰੇ?
ਇਹ ਵੀ ਦੇਖੋ ਜੀ, ਆਪਣੇ ਸਾਰੇ ਰੰਗ ਫੇਵਰੇਟ ਹੈ।
ਠੀਕ ਹੈ ਜੀ।
ਪਸ਼ੂ 'ਚ ਕੁਆਲਿਟੀ ਹੋਣੀ ਚਾਹੀਦੀ।
ਹਾਂ, ਆਹ ਤਾਂ ਹੈਗਾ ਹੀ ਆ, ਪਸ਼ੂ 'ਚ ਕੁਆਲਿਟੀ ਹੋਣੀ ਚਾਹੀਦੀ।
ਪਸ਼ੂ ਦੀ ਕੁਆਲਿਟੀ ਤੇ ਪਸ਼ੂ ਦਾ ਖੂਨ ਵਿਕਦਾ ਰੰਗ ਨਹੀਂ ਮੈਟਰ ਕਰਦੇ।
ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ।
ਹਾਂ ਚਲੋ, ਬੜੇ ਲੋਕਾਂ ਨੂੰ ਰੰਗ ਪਸੰਦ ਹੈ, ਆਪੋ ਆਪਣੀ ਚੁਆਇਸ ਹੁੰਦੀ ਹੈ, ਪਰ ਦੇਖੋ ਜੀ, ਸਭ ਤੋਂ ਵੱਡੀ ਗੱਲ ਹੈ ਕਿ ਕੁਆਲਿਟੀ ਹੋਣਾ ਪਸ਼ੂ 'ਚ।
ਹਾਂਜੀ ਹਾਂਜੀ। ਠੀਕ ਹੈ ਜੀ। ਜ਼ਰੂਰੀ ਹੈ ਜੀ, ਜ਼ਰੂਰੀ ਹੈ। ਅੱਛਾ ਧਰਮਪਾਲ ਜੀ, ਇੱਕ ਤੁਹਾਨੂੰ ਹੋਰ ਅਸੀਂ ਪੁੱਛਣਾ ਚਾਹਾਂਗੇ।
ਕਿਆ
ਚਲੋ ਗਰੀਬ ਪਰਿਵਾਰ ਦੇ ਵਿੱਚੋਂ ਤੁਸੀਂ ਆਦਾ ਹੀ ਪੇਟ ਪਾਲ ਰਹੇ ਹੋ, ਐਡੀਆਂ ਐਡੀਆਂ ਬੱਕਰੀਆਂ ਬਣਨ ਦਾ ਤੁਹਾਡਾ ਕੀ ਕਾਰਨ ਵੀ ਜਿਹੜੀਆਂ ਐਡੀਆਂ ਐਡੀਆਂ ਹਾਈਟਡ ਬੱਕਰੀਆਂ ਨੇ?
ਇਹ ਦੇਖੋ ਜੀ, ਪਹਿਲੀ ਗੱਲ ਤਾਂ ਇਹ ਹੈ ਕਿਉਂਕਿ ਆਪਾਂ ਘਰੇ ਬੰਨ ਕੇ ਰੱਖਦੇ ਹਾਂ।
ਹਾਂ, ਘਰੇ ਉਹ ਤਾਂ ਹਾਂਜੀ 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 ਰੱਸੇ ਨਾਲ ਬੰਨੀਆਂ ਨੇ ਜੀ।
ਆਪਾਂ ਬਰੀਡਰ ਮੰਨ ਲਓ ਸੇਲ ਕਰਤਾ ਜੀ ਆਪਣਾ ਆਪਦਾ।
ਅੱਛਾ ਠੀਕ ਹੈ, ਜਿਹੜਾ ਪਿੱਛੇ ਜੇ ਤੇ ਸੁਣਿਆ ਸੀ ਦੋ ਲੱਖ ਸੱਠ ਹਜ਼ਾਰ ਦਾ
ਹਾਂ ਬਾਈ, ਦੋ ਲੱਖ ਸੱਠ ਹਜ਼ਾਰ ਦਾ ਬਾਈ ਓਮ ਨੇ ਵਿਕਾਇਆ ਸੀਗਾ, ਸੌਦਾ ਕਰਾਇਆ ਸੀਗਾ ਜੀ।
ਵਕਾਇਆ ਸੀ ਤੇ ਉਹ ਲੈ ਕੇ ਰੋੜਾਂ ਵਾਲੀ ਵਾਲੇ ਗਏ ਸੀ।
ਹਾਂ, ਰੋਡਾਂ ਵਾਲੀ ਵਾਲੇ ਲੈ ਕੇ ਗਏ।
ਠੀਕ ਹੈ ਜੀ, ਠੀਕ ਹੈ। ਹਨੂਮਾਨਗੜ੍ਹ ਤੋਂ ਰੋੜਾਂ ਵਾਲੀ ਲੈ ਕੇ ਗਏ ਸੀਗੇ, ਦੋ ਲੱਖ ਸੱਠ ਹਜ਼ਾਰ ਦਾ ਬੱਕਰਾ ਪਿੱਛੇ ਵੇਚਿਆ ਜੀ।
ਕਿਉਂ ਆਪਾਂ ਹਾਂਜੀ ਆਪਾਂ ਵੇਚਿਆ ਜੀ।
ਠੀਕ ਹੈ, ਠੀਕ ਹੈ ਜੀ।
ਬੱਕਰਾ ਸੀਗਾ ਬਾਈ ਪੰਮੇ ਵਾਲੀ ਲਾਈਨ ਚੋਂ ਤੇ ਤੁਲਸੀ ਵਾਲੇ ਵੱਡੇ ਟਾਈਗਰ ਦਾ ਬੱਚਾ ਸੀਗਾ ਜੀ।
ਅੱਛਾ ਠੀਕ ਹੈ ਜੀ।
ਠੀਕ ਹੈ ਜੀ। ਕਿਉਂਕਿ ਜਲਦੀ ਬੱਕਰੀ ਪੱਠ ਕ੍ਰੋਸ ਹੋਣਾ ਹਾਈਟ ਰੁਕ ਜਾਂਦੀ ਹੈ ਜੀ, ਕਿਉਂਕਿ ਆਪਾਂ ਛੇਤੀ ਕ੍ਰੋਸ ਕਰਾਉਂਦੇ ਨਹੀਂ ਜੀ, ਚਾਰ ਦੰਦ ਤੋਂ ਬਾਅਦ ਕ੍ਰੋਸ ਕਰਾਉਂਦੇ ਆ, ਹਾਈਟ ਪਸ਼ੂ ਕਰਦੇ ਰਹਿੰਦੇ ਆ ਜੀ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਨੰਬਰ ਦੂਸਰਾ, ਇਹ ਬਲੱਡ ਲਾਈਨ ਤੋਂ ਬਹੁਤ ਫਰਕ ਪੈਂਦਾ ਜੀ,
ਉਹ ਉਹ ਤਾਂ ਹੈਗਾ ਹੀ ਹੈ, ਚੰਗੀ ਬਲੱਡ ਲਾਈਨ ਚੰਗੀ ਹਾਈਟ ਤਾਂ ਕਰੂਗੀ ਜੀ।
ਕਰੂਗਾ।
ਠੀਕ ਹੈ ਜੀ, ਠੀਕ ਹੈ ਜੀ।
ਤੇ
ਅੱਛਾ, ਇੱਕ ਹੈਗਾ ਜੀ ਵੀ ਬੱਕਰੀਆਂ ਨੂੰ ਬੰਨ ਕੇ ਰੱਖਣਾ, ਇਹ ਤੁਹਾਡੀ ਮਜਬੂਰੀ ਹੈ?
ਇਹ ਮਜਬੂਰੀ ਹੈ ਜੀ,
ਅੱਛਾ, ਬੰਨ ਕੇ ਰੱਖਣਾ ਇਹ ਮਜਬੂਰੀ ਹੈ।
ਇਹ ਮਜਬੂਰੀ ਹੈ ਜੀ, ਆਪਣੇ ਕੋਲੇ ਉਨੀ ਜਗ੍ਹਾ ਖੁੱਲੀ ਹੈ ਨਹੀਂ।
ਅੱਛਾ ਠੀਕ ਹੈ। ਵੈਸੇ ਜਾਨਵਰ ਨੂੰ ਕਿਵੇਂ ਰੱਖਿਆ ਜਾਵੇ ਵੈਸੇ ਜੇ ਪਾਲਣਾ ਹੋਵੇ ਤਾਂ?
ਦੇਖੋ ਜੀ, ਜੇ ਜਾਨਵਰ ਖੁੱਲਾ ਰਹਿੰਦਾ ਤੇ ਉਹਦੇ ਵਰਗੀ ਰੀਸ ਨਹੀਂ।
ਅੱਛਾ ਠੀਕ ਹੈ, ਜਾਨਵਰ ਨੂੰ ਖੁੱਲਾ ਰੱਖਣਾ ਬਹੁਤ ਜ਼ਰੂਰੀ।
ਖੁੱਲਾ ਜਾਨਵਰ ਖਾਏਗਾ ਵੀ ਚੰਗਾ।
ਇਹ ਜੀ ਇਹਨਾਂ ਦੀ ਮਜਬੂਰੀ ਹੈ ਬੰਨ ਕੇ ਰੱਖਣਾ।
ਇਹ ਪੱਠ ਜੀ ਆਪਣੀ ਆਪ ਦੀ ਘਰ ਜੰਮ ਪੱਠ ਹੈ।
ਅੱਛਾ ਠੀਕ ਹੈ ਜੀ,
ਠੀਕ ਹੈ ਜੀ। ਇਹ ਆਪਣੇ ਕੋਲ ਬੱਕਰੀ ਸੀਗੀ ਬਹੁਤ ਚੰਗੀ ਜੀ, ਆਪਾਂ ਮਾਨਸਾ ਪਿੰਡ ਬੁਰਜ ਮਾਨਸਾ ਸੁੱਖੀ ਨੂੰ ਦਿੱਤੀ ਸੀਗੀ।
ਠੀਕ ਹੈ ਜੀ। ਅੱਛਾ, ਇਹ ਤੁਹਾਡੇ ਤੋਂ ਮੁੱਲ ਲੈ ਕੇ ਗਏ।
ਹਾਂ, ਇਹਨਾਂ ਦੀ ਮਾਂ ਤੇ ਇਹ ਜੋ ਛੋਟੀ ਸੀ ਉਦੋਂ ਆਪਾਂ ਵੇਚਤੀ ਸੀ, ਫਿਰ ਇਹ ਆਪਾਂ ਵਾਪਸ ਲੈ ਕੇ ਆਏ ਜੀ।
ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ, ਠੀਕ ਹੈ। ਅੱਛਾ, ਇਹ ਤੁਸੀਂ ਵਾਪਸ ਲੈ ਕੇ ਆਏ ਹੋ। ਇੱਕ ਧਰਮਪਾਲ ਜੀ ਹੋਰ ਸੀਗੀ, ਅੱਜ ਤੋਂ ਤਿੰਨ ਸਾਲ ਦੇ ਕਰੀਬ, ਵੈਸੇ ਮੈਨੂੰ ਵੀ ਯਾਦ ਹੈ, ਸ਼ਾਇਦ ਹੀ ਵੱਡੇ ਵੱਡੇ ਫਾਰਮਾਂ ਦੇ ਵਿੱਚੋਂ ਕਦੇ ਮੈਂ ਚਾਲੀ ਤੀਹ ਤੋਂ ਚਾਲੀ ਹਜ਼ਾਰ ਦਾ ਬੱਚਾ ਕਦੇ ਸੁਣਿਆ ਸੀ, ਪਰ ਤੁਹਾਡੇ ਮੈਂ ਅੱਖਾਂ ਨਾਲ ਵੇਖਿਆ ਤੇ ਹੱਥੀਂ ਵੇਚੇ ਜੀ ਚਾਲੀ ਚਾਲੀ ਹਜ਼ਾਰ ਦੇ ਬੱਚੇ ਤੁਸੀਂ ਵੇਚੇ ਅੱਜ ਤੋਂ ਤਿੰਨ ਸਾਲ ਪਹਿਲਾਂ।
ਹਾਂਜੀ, ਦੇਖੋ ਜੀ, ਇਹ ਸਭ ਤੁਲਸੀ ਦੀ ਕਰਾਮਾਤ ਸੀ। ਉਸ ਬੰਦੇ ਨੇ ਆਪਣਾ ਸਾਥ ਦਿੱਤਾ ਤੇ ਉਹਦੇ ਟਾਈਗਰ ਦੇ ਬੱਚੇ ਸੀਗੇ ਜੀ।
ਠੀਕ ਠੀਕ ਹੈ ਜੀ,
ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ।
ਤੇ ਪੂਰੇ ਚੰਗੇ ਰੇਟਾਂ 'ਚ ਵਿਕੇ।
ਠੀਕ ਹੈ ਜੀ, ਠੀਕ ਹੈ। ਅੱਛਾ ਠੀਕ ਹੈ,
ਆਪਾਂ ਝੂਠ ਵੀ ਨਹੀਂ ਮਾਰਦੇ, ਕਿਉਂਕਿ ਆਪਾਂ ਹੁਣ ਦੋ ਸੱਠ ਦਾ ਬੱਕਰਾ ਵੇਚਿਆ ਤੇ ਦੋ ਸੱਠ ਦਾ ਹੀ ਵੇਚਿਆ ਜੀ।
ਠੀਕ ਹੈ ਜੀ, ਠੀਕ ਹੈ।
ਆਪਾਂ ਨੂੰ ਵੀਡੀਓ ਬਣਾਉਣ ਦਾ ਤੇ ਵੀਡੀਓ ਪਾਉਣ ਦਾ ਸ਼ੌਂਕ ਨਹੀਂ, ਕਿਉਂਕਿ ਆਪਾਂ ਵੇਚਣਾ ਦੋ ਲੱਖ ਦਾ, ਦੱਸਣਾ ਪੰਜ ਲੱਖ ਦਾ, ਇਹ ਨਹੀਂ ਆਪਾਂ ਕਰਦੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਅੱਛਾ ਠੀਕ ਹੈ ਜੀ, ਠੀਕ ਹੈ। ਤੇ ਤੁਸੀਂ ਹੋਰ ਜਾਨਵਰ ਵਿਖਾਓਗੇ?
ਹੋਰ ਜਾਨਵਰ ਆਹ ਦੇਖੋ ਜੀ, ਡਾਕਟਰ ਮੁਸਤਾਕ ਜੀ ਦੇ ਉਹ ਪਾਟੇ ਕੰਨ ਵਾਲੇ
ਠੀਕ ਹੈ ਜੀ।
ਅੱਛਾ, ਠੀਕ ਹੈ ਜੀ। ਆਹ ਡਾਕਟਰ ਮੁਸਤਾਕ ਦੀ ਬਲੱਡ ਲਾਈਨ ਆ ਗਈ।
ਬੱਕਰੇ ਦੀ ਪੱਠ ਹੈ ਜੀ। ਹਾਂਜੀ,
ਇਹ ਉਹਨਾਂ ਤੋਂ ਪੱਠ ਖਰੀਦੀ ਸੀ ਜਾਂ ਤੁਸੀਂ ਉਹਨਾਂ ਤੋਂ ਬੱਕਰੀ ਕ੍ਰੋਸ ਕਰਵਾਈ?
ਨਹੀਂ ਜੀ, ਜਿਹੜੀ ਆਪਾਂ ਸ਼ੁਰੂ ਚ ਤੁਹਾਨੂੰ ਬੱਕਰੀ ਦਿਖਾਈ ਹੈ ਉਹਦੀ ਫੀਮੇਲ ਹੈ ਜੀ।
ਅੱਛਾ, ਠੀਕ ਹੈ,
ਉਹਨੇ ਪਹਿਲੇ ਸੂਏ ਚਾਰ ਫੀਮੇਲਾਂ ਦਿੱਤੀਆਂ ਸੀ ਜੀ।
ਠੀਕ ਹੈ ਜੀ, ਠੀਕ ਹੈ।
ਇੱਕ ਬੱਚੀ ਸੀ, ਤਿੰਨ ਬੱਚੇ ਖਤਮ ਹੋ ਗਏ ਸੀ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ।
ਇਹ ਦੋ ਦੰਦ ਹੈ ਜੀ,
ਤੇ ਇਹਦੀ ਹਾਈਟ ਕਿੰਨੀ ਹੋਵੇਗੀ?
ਕੱਦ ਪੂਰਾ ਚਾਲੀ ਇੰਚ।
ਅੱਛਾ, ਕੱਦ ਪੂਰਾ ਚਾਲੀ ਇੰਚ ਹੈ ਜੀ।
ਹਾਂਜੀ, ਇਹ ਨਹੀਂ ਕ੍ਰਾਸ ਕਰਨੀ ਜੀ।
ਤੇ ਇਹ ਅੱਗੇ ਤੁਸੀਂ ਕ੍ਰੋਸ ਕਰਵਾਤੀ? ਅੱਛਾ, ਕ੍ਰੋਸ ਨਹੀਂ ਕਰਵਾਈ।
ਹਾਂ, ਆਪਾਂ ਨੂੰ ਬਲੱਡ ਲਾਈਨ ਤੋਂ ਨਹੀਂ, ਇਹ ਆਪਾਂ ਉਹਨਾਂ ਦੇ ਬੱਕਰੇ ਤੋਂ ਹੀ ਕ੍ਰਾਸ ਕਰਾਣੀ ਹੈ ਜੀ।
ਠੀਕ ਹੈ ਜੀ।
ਇਹ ਦਸਵੇਂ ਮਹੀਨੇ ਕ੍ਰਾਸ ਕਰਾਵਾਂਗੇ, ਚਾਰ ਦੰਦ,
ਅੱਛਾ, ਦਸਵੇਂ ਮਹੀਨੇ ਕ੍ਰੋਸ ਕਰਾਓਗੇ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਚਾਰ ਦੰਦ ਤੇ ਕ੍ਰਾਸ ਕਰਾਵਾਂਗੇ ਜੀ। ਠੀਕ ਹੈ ਜੀ। ਤੇ ਇਹ ਉਹਨਾਂ ਦੇ ਖਾਨਦਾਨ ਚੋਂ ਮੰਨ ਲਓ ਇੱਕ ਹੀ ਪੱਠ ਹੈ ਜੀ।
ਅੱਛਾ, ਤੁਹਾਡੇ ਤੁਸੀਂ ਕਰ ਰਹੇ ਜੀ ਅੱਜ ਤੁਹਾਡੇ ਕੋਲ ਜਿਹੜੀਆਂ ਹੈਗੀਆਂ ਬੱਕਰੀਆਂ ਉਹ ਹੈਗੀਆਂ ਜੀ ਓਮ ਚੌਧਰੀ ਤੋਂ ਇੱਕ ਕ੍ਰੋਸ ਕਰਵਾਈ ਹੈ ਜੀ, ਪੰਮੇ ਵਾਲੀ ਬਲੱਡ ਲਾਈਨ ਆ ਗਈ ਜੀ।
ਹਾਂਜੀ, ਇਹ ਬਾਈ ਓਮ ਚੌਧਰੀ ਦੇ।
ਠੀਕ ਹੈ ਜੀ, ਜਿਹੜੀ ਤੁਲਸੀ ਤੋਂ ਤੁਹਾਡੀ ਅੱਗਾ ਪੈਦਾ ਹੋਏ ਬੱਚੇ, ਇੱਕ ਆ ਡਾਕਟਰ ਮੁਸਤਾਕ ਦੇ ਆ ਗਈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਵੀਰ ਜੀ, ਤੁਸੀਂ ਵੇਖ ਰਹੇ ਜੇ ਹਰ ਇੱਕ ਤਰ੍ਹਾਂ ਦੀ ਬਲੱਡ ਲਾਈਨ ਇਸ ਵੀਰ ਨੇ ਘਰੇ ਰੱਖੀ ਹੈ।
ਇਹ ਪੱਠ ਦੋ ਦੰਦ ਹੋ ਗਈ ਜੀ।
ਠੀਕ ਹੈ ਜੀ,
ਇਹਦੀ ਹਾਈਟ ਘੱਟ ਹੈ, ਪਰ ਇਹ ਆਪਣੇ ਵੱਡੇ ਬੱਕਰੇ ਦੀ ਭੈਣ ਹੈ।
ਠੀਕ ਹੈ। ਅੱਛਾ, ਇਹ ਵੱਡੇ ਬੱਕਰੇ ਦੀ ਭੈਣ ਹੈ ਜਿਹੜਾ ਆਪਾਂ ਦੋ ਸੱਠ ਦਾ ਵੇਚਿਆ ਹੈ।
ਹਾਂਜੀ, ਹਾਂ, ਉਹਦੀ ਭੈਣ ਹੈ ਜੀ।
ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ। ਇਹਦੀ ਇਹ ਵੀ ਇਹ ਨਹੀਂ ਨਹੀਂ ਕ੍ਰੋਸ ਨਹੀਂ ਕਰਾਈ ਹੈਗੀ, ਇਹੀ ਉਸੇ ਬਲੱਡ ਲਾਈਨ ਚੋਂ ਹੈ, ਟਾਈਗਰ ਦੀ ਬਲੱਡ ਲਾਈਨ ਚੋਂ ਹੈ।
ਤੇ ਇਹ ਵੀ ਕ੍ਰੋਸ ਕਰਾਤੀ ਅਜੇ ਨਹੀਂ ਹੋਈ? ਅੱਛਾ, ਕ੍ਰੋਸ ਨਹੀਂ ਕਰਾਈ ਇਹ ਵਾਲੀ ਤੁਸੀਂ। ਠੀਕ ਹੈ ਜੀ, ਠੀਕ ਹੈ,
ਉਹਨਾਂ ਨੇ ਬੱਚਾ ਵੇਚਿਆ ਸੀ ਅੱਗੇ ਫਾਜ਼ਿਲਕਾ ਜੋਕੀ ਨੂੰ, ਉਹਦੀ ਬੱਚੀ ਹੈ ਜੀ।
ਠੀਕ। ਅੱਛਾ, ਉਹਦੀ ਬੱਚੀ ਹੈ ਜੀ। ਠੀਕ ਹੈ ਜੀ, ਅੱਛੀ ਕੁਆਲਿਟੀ ਦੀ ਹੈ ਤੇ ਸਕਿਨ ਕੁਆਲਿਟੀ ਵੀ ਬਹੁਤ ਸੋਹਣੀ।
ਹਾਂ, ਤੇ ਆ ਵੀ ਪੱਠ ਆਪਣੇ ਕੋਲ ਚਾਰ ਦੰਦ ਹੈ ਜੀ।
ਅੱਛਾ, ਇਹ ਠੀਕ ਹੈ,
ਇਹ ਵੀ ਟਾਈਗਰ ਦੀ ਬੱਚੀ ਹੈ ਜੀ।
ਠੀਕ ਹੈ।
ਹਾਂਜੀ
ਇਹ ਟਾਈਗਰ ਦੀ ਬੱਚੀ, ਇਹ ਟਾਈਗਰ ਦੀ ਬੱਚੀ ਹੈ।
ਹਾਂਜੀ।
ਠੀਕ ਹੈ ਜੀ,
ਇਹਨਾਂ ਦੀਆਂ ਮਾਵਾਂ ਸੇਲ ਕਰਤੀਆਂ ਜੀ।
ਠੀਕ ਹੈ।
ਇਹ ਵੀ ਉਹਦੀ ਬੱਚੀ ਹੈ ਜੀ।
ਅੱਛਾ, ਕੁੱਲ ਇਹ ਰੰਗ ਸਾਰੇ ਹੀ ਨੇ ਤੁਹਾਡੇ ਕੋਲ, ਸ਼ੇਰਾ ਵੀ ਹੈ, ਕਾਲਾ ਵੀ ਹੈ, ਲੋਹਾ ਵੀ ਹੈ।
ਹਾਂਜੀ, ਕਿ ਆਪਣੇ ਕੋਲ ਜ਼ਿਆਦਾ ਪਸ਼ੂ ਬਾਈ ਪੰਮੇ ਵਾਲੀ ਲਾਈਨ ਚੋਂ ਹੈ, ਤੇ ਉਹ ਲਾਈਨ ਸਾਰੇ ਰੰਗ ਕੱਢਦੀ।
ਅੱਛਾ, ਠੀਕ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਉਹਦੇ ਜੋ ਡੱਬੇ ਵੀ ਪੈਦਾ ਹੁੰਦੇ ਆ, ਕਾਲੇ ਵੀ ਹੋ ਜਾਂਦੇ ਆ, ਸ਼ਹਿਰੇ ਵੀ ਹੋ ਜਾਂਦੇ ਆ।
ਅੱਛਾ, ਠੀਕ ਹੈ ਜੀ, ਠੀਕ ਹੈ।
ਹਾਂਜੀ,
ਅੱਛਾ, ਜਾਨਵਰ ਜ਼ਿਆਦੇ ਨਾਲੋਂ ਥੋੜੇ ਰੱਖ ਲਓ, ਕੁਆਲਿਟੀ 'ਚ ਰੱਖ ਲਓ।
ਕੁਆਲਿਟੀ ਚ ਰੱਖ ਲਓ।
ਅੱਛਾ, ਕੁਆਲਿਟੀ 'ਚ ਰੱਖ ਲਓ। ਲਓ ਵੀਰ ਜੀ, ਇਸ ਵੀਰ ਨੇ ਥੋੜੇ ਜਾਨਵਰ ਰੱਖੇ ਤੇ ਅੱਛਾ, ਕਮਾਈ ਦਾ ਜ਼ਿਕਰ ਕੀ ਕਰ ਸਕਦੇ ਆ ਤੁਹਾਡਾ?
ਕਮਾਈ ਜੀ ਦੇਖੋ ਬਹੁਤ ਹੈ, ਸਾਨੂੰ ਬਹੁਤ ਕੁਝ ਦਿੱਤਾ ਇਹਨਾਂ ਨੇ।
ਠੀਕ ਹੈ ਜੀ।
ਮੈਂ ਤਾਂ ਇਕੱਲਾ ਦਿਹਾੜੀਦਾਰ ਬੰਦਾ ਸੀ ਜੀ।
ਹਾਂਜੀ ਹਾਂਜੀ,
ਆ ਘਰ ਵੀ ਬਣਾਇਆ ਜੀ, ਜਵਾਕਾਂ ਨੂੰ ਵੀ ਪੜ੍ਹਾ ਲਏ ਜੀ।
ਠੀਕ ਹੈ ਜੀ,
ਜਿੰਨਾ ਮੰਨ ਲਓ ਆਪਣਾ ਕਹਿ ਸਕਦੇ ਆ, ਬਹੁਤ ਵਧੀਆ ਟਾਈਮ ਇਹਨਾਂ ਨੇ ਟਪਾਇਆ ਤੇ ਅੱਗੇ ਵੀ ਟਾਈਮ ਚੰਗਾ ਹੀ ਟਪਾਈ ਜਾਂਦੀ ਹੈ ਜੀ।
ਠੀਕ ਹੈ ਜੀ। ਚਲੋ, ਬਹੁਤ ਵਧੀਆ।
ਜਿਹੜੇ ਫਾਰਮਰ ਨੇ ਇਹਨਾਂ ਦੀ ਸੇਵਾ ਕੀਤੀ ਹੈ ਜੀ, ਦੇਖੋ ਜੀ ਉਹਨਾਂ ਨੂੰ ਕੋਈ ਘਾਟਾ ਨਹੀਂ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ।
ਬਾਈ ਓਮ ਜੀ ਸਜਰਾਣੇ ਵਾਲੇ ਪਸ਼ੂ ਲੈ ਕੇ ਆਏ ਸੀ ਕਿਸੇ ਟਾਈਮ, ਬਹੁਤ ਲਿੱਸੇ ਪਸ਼ੂ ਸੀਗੇ।
ਹਾਂਜੀ ਹਾਂਜੀ, ਠੀਕ ਹੈ। ਹਾਂਜੀ ਹਾਂਜੀ ਹਾਂਜੀ,
ਕਈ ਬੰਦਿਆਂ ਨੇ ਰਾਏ ਦਿੱਤੀ ਜੀ ਐਵੇਂ ਹੈ ਉਵੇਂ ਹੈ, ਖਤਮ ਹੋ ਜੂ, ਫਲਾਨਾ ਹੋ ਜੂ, ਤੇ ਉਹ ਕੁਛ ਕੁ ਟਾਈਮ ਬਾਅਦ ਮੈਨੂੰ ਮਿਲ ਗਈ।
ਹੂੰ ਹੂੰ ਹੂੰ, ਠੀਕ ਹੈ ਜੀ,
ਤੇ ਮੈਂ ਕਿਹਾ ਵੀ ਤੁਸੀਂ ਸੇਵਾ ਕਰੋਗੇ
ਹਾਂ, ਸੇਵਾ ਕਰੋਗੇ ਤਾਂ ਜ਼ਰੂਰ।
ਤੇ ਬਹੁਤ ਕੁਝ ਦੇਣਗੀਆਂ।
ਹਾਂਜੀ ਹਾਂਜੀ ਹਾਂਜੀ।
ਤੇ ਅੱਜ ਤੁਸੀਂ ਉਹਨਾਂ ਤੋਂ ਪੁੱਛ ਸਕਦੇ ਜੀ, ਬਹੁਤ ਕੁਝ ਦੇ ਰਹੀਆਂ।
ਉਹਨਾਂ ਨੂੰ ਤਾਂ ਉਹ ਤਾਂ ਹੈਗਾ ਜੀ, ਬਹੁਤ ਸਟੈਂਡ ਹੈਗੇ ਨੇ ਅੱਜ ਉਹ ਵੀ।
ਹਾਂਜੀ ਨਹੀਂ ਜੀ, ਬਹੁਤ ਚੰਗਾ ਫਾਰਮ ਹੈ ਇਹਨਾਂ ਦਾ।
ਅੱਛਾ ਧਰਮਪਾਲ ਜੀ, ਇੱਕ ਗੱਲ ਹੋਰ ਹੈ, ਚਲੋ ਚੰਗੀ ਕੁਆਲਿਟੀ ਦੇ ਬੱਚੇ ਨੇ ਤੁਹਾਡੇ, ਉਹ ਵੀ ਤੁਸੀਂ ਕਿੱਲਿਆਂ ਤੇ ਬੰਨ੍ਹ ਕੇ ਬੜੇ ਸੋਹਣੇ ਜਾਨਵਰ ਪਾਲ ਰੱਖੇ ਨੇ। ਇਹਨਾਂ ਦੇ ਬੱਚੇ ਮੌਕੇ ਤੇ ਜੇ ਕੋਈ ਲੈਣਾ ਚਾਹਵੇ ਤੇ ਤੁਹਾਡੇ ਕੋਲ ਬੱਚੇ ਮਿਲ ਜਾਣਗੇ?
ਦੇਖੋ ਜੀ, ਬੱਚੇ ਮੌਕੇ ਤੇ ਨਹੀਂ ਹੈਗੇ ਜੀ, ਕਿ ਉਹ ਬੱਚੇ ਆਪਣੇ ਜੀ ਦੋ ਮਹੀਨਿਆਂ ਬਾਅਦ ਹੀ ਸੇਲ ਹੋ ਜਾਂਦੇ।
ਅੱਛਾ, ਹੈਗੇ ਨੇ। ਠੀਕ ਹੈ ਜੀ, ਠੀਕ ਹੈ।
ਤਕਰੀਬਨ ਆਪਾਂ ਦੋ ਮਹੀਨਿਆਂ ਦਾ ਬੱਚਾ ਸੇਲ ਕਰ ਦਿੰਦੇ। ਹੁਣ ਆਪਾਂ ਦੋ ਬੱਚੇ ਰੱਖੇ ਜੀ, ਇੱਕ ਫੀਮੇਲ ਹੈ, ਇੱਕ ਮੇਲ ਹੈ। ਇੱਕ ਫੀਮੇਲ ਆਪਾਂ ਰੱਖੀ ਹੈ ਬਸ, ਆਪਾਂ ਹਰ ਸੂਏ ਚੋਂ ਇੱਕ ਹੀ ਫੀਮੇਲ।
ਇਹ ਇਹ ਵੈਸੇ ਸੇਲ ਨੇ?
ਨਹੀਂ ਜੀ, ਆ ਬੱਚਾ ਕੋਈ ਭਰਾ ਲਏਗਾ ਤੇ ਸੇਲ ਕਰ ਦਾਂਗੇ ਆਪਣੇ ਆਪ ਦੇ ਬੱਕਰੇ ਦਾ।
ਅੱਛਾ, ਠੀਕ ਹੈ ਜੀ।
ਆ ਫੀਮੇਲ ਆਪਾਂ ਹਰ ਸੂਏ ਚੋਂ ਆਪਾਂ ਇੱਕ ਬੱਚਾ ਰੱਖੀਦਾ ਜੀ ਬਸ।
ਅੱਛਾ, ਠੀਕ ਹੈ ਜੀ। ਅੱਛਾ ਜੀ, ਇਹ ਬੱਚਾ ਵਿਖਾਓਗੇ ਤੁਸੀਂ?
ਇਹ ਫੀਮੇਲ, ਹਾਂ ਇਹ ਦੇਖ ਲਓ ਜੀ ਬੱਚਾ।
ਠੀਕ ਹੈ, ਨਹੀਂ ਜਿਹੜਾ ਸੇਲ ਕਰਨਾ।
ਹਾਂ, ਇਹ ਬੱਕਰਾ ਸੇਲ ਕਰ ਦੇਂਗੇ।
ਠੀਕ ਹੈ, ਲਓ ਜੀ, ਇਹ ਬੱਕਰਾ ਸੇਲ ਹੈ। ਅੱਛਾ, ਜਿਹੜਾ ਦੋ ਲੱਖ ਸੱਠ ਹਜ਼ਾਰ ਦਾ ਤੁਸੀਂ ਵੇਚਿਆ ਜੀ, ਇਹ ਪੰਮੇ ਵਾਲੀ ਬਲੱਡ ਲਾਈਨ ਚੋਂ ਹੈ?
ਹਾਂ ਹਾਂ ਹਾਂ, ਉਹਦਾ ਬੱਚਾ ਜੀ ਇਹ, ਪਰ ਹੈਗਾ ਚਾਰ ਬੱਚਿਆਂ ਚੋਂ ਹੈ ਜੀ, ਚਾਰ ਬੱਚਿਆਂ ਚੋਂ ਜੀ।
ਅੱਛਾ ਅੱਛਾ, ਇਹ ਚਾਰ ਬੱਚਿਆਂ ਚੋਂ ਸੀਗੇ।
ਹਾਂਜੀ, ਇਹ ਚਾਰ ਬੱਚਿਆਂ ਚੋਂ ਹੈ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਨਹੀਂ ਧਰਮਪਾਲ ਜੀ, ਸਕਿਨ ਕੁਆਲਿਟੀ ਵੀ, ਨੱਕ ਦੇ ਵੀ ਸੋਹਣੇ ਨੇ ਜੀ, ਬਹੁਤ ਸੋਹਣੇ ਜਾਨਵਰ ਤੁਹਾਡੇ।
ਹਾਂਜੀ, ਤੇ ਇਹ ਬੱਚਾ ਆਪਾਂ ਸੇਲ ਕਰ ਦਿਆਂਗੇ ਜੀ।
ਅੱਛਾ, ਠੀਕ ਹੈ ਜੀ।
ਹਾਂਜੀ,
ਅੱਛਾ ਧਰਮਪਾਲ ਜੀ, ਇਹ ਤੁਸੀਂ ਇਹਨਾਂ ਨੂੰ ਖਾਣ ਵਾਸਤੇ ਕੀ ਪਾ ਰਹੇ?
ਬਸ ਇਹੀ ਹੈ ਜੀ, ਨੀਰਾ ਪਾ ਦਿੰਨੇ ਆ, ਸ਼ਾਮ ਨੂੰ ਥੋੜਾ ਬਹੁਤ ਇਹਨਾਂ ਨੂੰ ਫੀਡ ਪਾ ਦਿੰਦੇ।
ਠੀਕ ਹੈ ਜੀ, ਠੀਕ ਹੈ ਜੀ। ਲੈ ਧਰਮਪਾਲ ਜੀ, ਤੁਸੀਂ ਆਹ ਬੱਕਰੇ ਬਾਰੋਂ ਨਹੀਂ ਸਾਨੂੰ ਕੋਈ ਗੱਲ ਕੀਤੀ ਤੁਸੀਂ।
ਇਹ ਬੱਕਰਾ ਵੀਰੇ ਆਪਣੇ ਕੋਈ ਸੱਜਣ ਮਿੱਤਰ ਦਾ ਹੈ ਇਹ ਬਾਈ।
ਅੱਛਾ ਠੀਕ ਹੈ, ਇਹ ਆਪਣਾ ਨਹੀਂਗਾ।
ਹਾਂ, ਇਹ ਉਹ ਬਾਈ ਮਾਨਸਾ ਵਾਲੇ ਸੁੱਖੀ ਦਾ ਜੀ।
ਅੱਛਾ ਠੀਕ ਹੈ, ਠੀਕ ਹੈ। ਤੇ ਆਪਣੇ ਕੋਲ ਕਿਵੇਂ ਪਹੁੰਚਿਆ ਇਹ?
ਇਹ ਬਾਈ ਆਪਾਂ ਬੱਕਰੀਆਂ ਲਵਾਉਣ ਖਾਤਰ ਲੈ ਕੇ ਆਏ ਸੀ।
ਅੱਛਾ, ਮੰਗ ਕੇ ਲਿਆਏ ਆਪਾਂ।
ਹਾਂ,
ਠੀਕ ਹੈ ਜੀ, ਠੀਕ ਹੈ। ਤੇ ਇਹ ਬਲੱਡ ਲਾਈਨ?
ਉਹਨਾਂ ਇਹ ਬਾਈ ਪੰਮੇ ਵਾਲੀ ਬਲੱਡ ਲਾਈਨ ਜੀ।
ਅੱਛਾ, ਪੰਮੇ ਵਾਲੇ ਬਲੱਡ ਲਾਈਨ ਹੈਗੀ ਆ।
ਹਾਂ, ਇਹ ਤੁਲਸੀ ਵਾਲੇ ਬੱਕਰੇ ਦਾ ਪੋਤਾ ਹੈ।
ਠੀਕ ਹੈ, ਠੀਕ ਹੈ,
ਤੁਲਸੀ ਨੇ ਬੱਚਾ ਵੇਚਿਆ ਸੀ ਸੁੱਖੀ ਨੂੰ, ਉਹਨਾਂ ਨੇ ਦਿੱਤਾ ਅੱਗੇ ਗੁਰਪ੍ਰੀਤ ਨੂੰ ਮਲਕਾਣੇ, ਤੇ ਉਸ ਬੱਕਰੇ ਦਾ ਬੱਚਾ ਤੇ ਬਾਈ ਸੁੱਖੀ ਦੀ ਬੱਕਰੀ ਦਾ ਬੱਚਾ ਜੀ।
ਠੀਕ ਹੈ ਜੀ। ਨਹੀਂ ਨਹੀਂ, ਕਹਿਣ ਦੀ ਗੱਲਾਂ ਨੇ ਜੀ।
ਹਾਂ,
ਬੱਚਾ ਬਹੁਤ ਸੋਹਣਾ ਤੇ ਕੰਨ, ਹਾਂ ਕੰਨ ਤੇ ਹਾਈ ਸ਼ਕਲ ਪੱਖੋਂ ਵੀ ਬਹੁਤ ਸੋਹਣਾ, ਨੱਕ ਨਕੋੜਾ ਬਹੁਤ ਵਧੀਆ ਜੀ।
ਇਹ ਬਾਈ ਪੰਮੇ ਵਾਲੀ ਲਾਈਨ ਦਾ ਜੀ। ਹਾਂਜੀ
ਅੱਛਾ ਧਰਮਪਾਲ ਜੀ, ਜਿਹੜੇ ਬੱਚੇ ਦੀ ਗੱਲ ਕਰੀਏ ਵੀ ਤੁਹਾਡੇ ਕੋਲ ਜਿਹੜੇ ਬੱਚੇ ਆਉਂਦੇ ਨੇ, ਉਹ ਤੁਸੀਂ ਕਿਵੇਂ ਸੇਲ ਕਰਦੇ?
ਹਾਂਜੀ ਹਾਂਜੀ, ਆਪਾਂ ਡਾਕਟਰ ਸਾਹਿਬ ਕੁਝ ਤਾਂ ਇੱਥੇ ਹੀ ਸੇਲ ਕਰ ਦਿੰਦੇ ਆ ਜੀ, ਜਿਵੇਂ ਕੋਈ ਰਹਿ ਗਏ ਜਿਹੜੇ ਆਪਾਂ ਉਹ ਮਾਨਸਾ ਬੁਰਜ ਮਾਨਸਾ ਵਾਲਾ ਗਿਆਨ ਹੈ, ਗਿਆਨ ਨੂੰ ਦੇ ਦਿੰਦੇ ਆ ਜੀ, ਉਹ ਹੀ ਲੈ ਜਾਂਦਾ ਆਪਣੇ ਕੋਲੋਂ, ਉਹ ਹੀ ਵੇਚ ਵੂਚ ਲੈਂਦਾ ਅੱਗੇ।
ਠੀਕ ਹੈ, ਠੀਕ ਹੈ ਜੀ। ਅੱਛਾ, ਗਿਆਨ ਤੁਹਾਡੇ ਕੋਲੋਂ ਲੈ ਕੇ ਜਾਂਦਾ ਹੈ ਕਿ ਤੁਹਾਡੇ ਕੋਲ ਗਾਹਕ ਲੈ ਕੇ ਆਉਂਦਾ?
ਹਾਂ, ਨਾ ਨਾ, ਗਾਹਕ ਲੈ ਕੇ ਆਉਂਦਾ ਜੀ।
ਅੱਛਾ, ਗਾਹਕ ਲੈ ਕੇ ਆਉਂਦਾ। ਠੀਕ ਹੈ ਜੀ, ਠੀਕ ਹੈ।
ਹਾਂ,
ਚਲੋ ਜੋ ਤੁਹਾਡਾ ਬਣਦਾ ਵਿਆਰ ਉਹ ਤੁਹਾਨੂੰ ਦੇ ਕੇ ਜਾਂਦੇ ਨੇ।
ਸਾਨੂੰ ਮਿਲ ਜਾਂਦਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਅੱਛਾ ਅੱਛਾ ਧਰਮਪਾਲ ਜੀ, ਇੱਕ ਜਿਹੜੀ ਗੱਲ ਹੈ ਨਾ ਕਹਿਣੀ ਬਣਦੀ ਹੈ, ਕਮਾਈ ਪੱਖੋਂ ਤਾਂ ਵੈਸੇ ਤੁਸੀਂ ਵੱਡੇ ਵੱਡੇ ਫਾਰਮਾਂ ਨੂੰ ਵੀ ਮਾਰ ਪਾਈ ਹੋਈ ਹੈ।
ਹਾਂਜੀ ਹਾਂਜੀ,
ਪਿੱਛੇ ਜੇ ਤਾਂ ਤਿੰਨ ਸਾਲ ਤਾਂ ਮੈਨੂੰ ਯਾਦ ਹੈਗਾ ਤੁਸੀਂ ਨਾ ਚਾਲੀ ਚਾਲੀ ਹਜ਼ਾਰ ਦੇ ਬੱਚੇ ਵੇਚੇ ਨੇ, ਵੇਚੇ ਜੀ, ਉਹ ਮੇਰੇ ਕੋਲ ਹੀ ਵਿਕੇ ਨੇ, ਉਹ ਕੋਈ ਦੋ ਰਾਏ ਨਹੀਂ, ਉਹ ਤੁਸੀਂ ਵੇਚੇ ਨੇ।
ਹਾਂ ਵੇਚੇ ਜੀ। ਹਾਂਜੀ ਹਾਂਜੀ ਹਾਂਜੀ,
ਤੇ ਅੱਜ ਤੱਕ ਮੇਰੇ ਹਿਸਾਬ ਨਾਲ ਕੋਈ ਚੰਗੇ ਫਾਰਮ ਵਾਲਾ ਹੋਊਗਾ ਜਿਹਨੇ ਚਾਲੀ ਚਾਲੀ ਹਜ਼ਾਰ ਦੇ ਅੱਜ ਤੋਂ ਤਿੰਨ ਸਾਲ ਪਹਿਲਾਂ ਵੇਚੇ ਹੋਣ। ਹੁਣ ਤਾਂ ਚਲੋ ਵੇਚੀ ਜਾਂਦੇ ਨੇ, ਤੇ ਜੰਮਦੇ ਬੱਚੇ ਚਾਲੀ ਚਾਲੀ ਹਜ਼ਾਰ ਦੇ ਤੁਸੀਂ ਵੇਚੇ, ਤੇ ਕਮਾਈ ਪੱਖੋਂ ਅੱਜ ਵੀ ਤੁਹਾਡਾ ਵੈਸੇ ਚਲੋ ਮਾਲਕ ਆਪਾਂ ਕਹਿੰਦੇ ਤੁਹਾਨੂੰ ਤਰੱਕੀਆਂ ਬਖਸ਼ੇ।
ਹਾਂ, ਵੇਚੇ ਜੀ। ਨਹੀਂ, ਕਮਾਈ ਜੀ ਦੇਖੋ ਜੀ ਵਧੀਆ ਹੈ, ਮਿਹਨਤ ਹੈ, ਮਿਹਨਤ ਕਰੀ ਜਾਂਦੇ ਆ, ਕਮਾਈ ਵੀ ਵਧੀਆ ਹੈ।
ਹਾਂ, ਕਮਾਈ ਵਧੀਆ ਜੀ।
ਹਾਂ, ਵਧੀਆ ਕਮਾਈ ਹੈ ਜੀ।
ਨਹੀਂ, ਕਮਾਈ ਬਹੁਤ ਵਧੀਆ ਜੀ। ਅੱਛਾ ਜੀ ਧਰਮਪਾਲ ਜੀ, ਬਾਕੀ ਸ਼ੁਕਰੀਆ ਜੀ ਤੁਹਾਡਾ ਟਾਈਮ ਦੇਣ ਵਾਸਤੇ, ਬਹੁਤ ਬਹੁਤ ਧੰਨਵਾਦ ਜੀ।
ਹਾਂ, ਬਹੁਤ ਬਹੁਤ।
ਅੱਛਾ ਠੀਕ ਹੈ ਵੀਰ ਜੀ, ਤੁਸੀਂ ਬਣੇ ਰਹੋ ਸਾਡੇ YouTube channel ਤੇ, ਸਾਡਾ YouTube channel subscribe ਕਰ ਲਓ। ਅੱਗੇ ਹੋਰ ਵੀ ਚੰਗੀਆਂ ਵੀਡੀਓ ਵੇਖਣ ਦੇ ਲਈ ਤੁਸੀਂ ਸਾਡੇ ਚੈਨਲ ਤੇ ਤੁਸੀਂ ਸਬਸਕ੍ਰਾਈਬ ਕਰੋ, ਲਾਈਕ।